ਹਾਂਜੀ ਮਿੱਤਰੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਬਹੁਤ ਹੀ ਵਧੀਆ ਆਪਾਂ ਵੀਡੀਓ ਲੈ ਕੇ ਆਏ ਤੁਹਾਡੇ ਲਈ ਫਨੀ ਜਿਹੀ। ਤੇ ਜ਼ਿਆਦਾ ਸਮਾਂ ਲੈਂਦੇ ਹੋਏ ਨਾ ਇਹ ਤਾਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੇ ਵੀਡੀਓ ਜੇ ਚੰਗੀ ਲੱਗਦੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ, ਬਾਕੀ ਆਪਣਾ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਲਾਈਕ ਵੀ ਜ਼ਰੂਰ ਕਰਿਓ।
ਸਤਿ ਸ੍ਰੀ ਅਕਾਲ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ। तेरे हुस्न वाले को क्या कहना, तेरे हुस्न वाले को क्या कहना, कहना तो कहना, तेरे खूबसूरत चेहरे को क्या लाजवाब।
ਨਾ ਲਿਖਿਆ ਕਰ ਚੰਦਰਿਆ, ਇੰਨਾ ਦਰਦ ਆ ਤੇਰੀ ਸ਼ਾਇਰੀ 'ਚ, ਬਸ ਮਾੜੀਆਂ ਸਰਕਾਰਾਂ ਤੋਂ ਬਚ ਕੇ ਰਹਿ।
ਆਉਂਦੀ ਜਾਂਦੀ ਛਾਵੇਂ ਬਹਿ ਗਈ, ਹਮੇ ਲੈ ਗਈ। ਓਏ ਹੋ ਵੱਢ ਕੇ, ਰੁੱਖ ਨੂੰ ਵੱਢ ਕੇ, ਅੜੇ ਸੋ ਗਿਆ ਨੂੰ ਦੱਸ ਕੇ।
ਭਰਾਵਾ ਖਿੱਚ ਕੇ ਰੱਖੀਂ ਕੰਮ, ਮੇਰੇ ਭਰਾ ਦੇ ਵਿਆਹ ਤੇ ਅਖਾੜਾ ਤੂੰ ਹੀ ਲਾਉਣਾ ਏ। ਮੈਨੂੰ ਲੱਗਦਾ ਗਲੇ ਦੀ ਕੋਇਲ ਸੜ ਗਈ। ਇਹੀ ਆਵਾਜ਼ ਮੱਛਰਦਾਨੀ ਵਿੱਚ ਮੱਛਰ ਕਰਦਾ ਹੁੰਦਾ।
ਇੱਕ ਕੁੜੀ ਕਬੂਤਰ ਵਰਗੀ, ਰਾਤਾਂ ਦੀ ਮਹਿਕ ਖਿਲਾਰ ਗਈ।
ਮੈਨੂੰ ਤਾਂ ਐਂ ਲੱਗਿਆ ਜਿਵੇਂ ਮਾਈਕ 'ਚ ਕਰੰਟ ਆ ਗਿਆ ਹੁੰਦਾ।
ਉਹ ਹੱਥ ਪਾ ਲਿਆ ਜਦੋਂ ਵੀ ਕਿਤੇ ਜੱਟ ਨੇ, ਭਰ ਲੈਂਦੇ ਆ ਕਲੇਜੇ ਵਿੱਚੋਂ ਰੁੱਗ ਨੀ। ਨਾਂ ਸੁਣ ਕੇ ਮੈਦਾਨ ਛੱਡ ਜਾਂਦੇ ਨੇ, ਵੱਡੇ ਵੈਲੀਆਂ ਦੀ ਕੋਈ ਉੱਗ ਸੁੱਗ ਨੀ। ਜਿਹੜੀ ਤੇਰੇ ਸ਼ਹਿਰ ਦੀ ਲੰਗੌੜ ਘੁੰਮਦੀ, ਕਰ ਚੌੜ ਘੁੰਮਦੀ ਨੀ, ਲੱਗੇ ਰਿੰਗਾਂ ਉੱਤੇ ਆਈ ਹੋਈ ਆ। ਜਿਨ੍ਹਾਂ ਨੂੰ ਤੂੰ ਟੌਪ ਦੇ ਸ਼ਿਕਾਰੀ ਦੱਸਦੀ, ਗੈਂਗ ਭਾਰੀ ਦੱਸਦੀ ਨੀ, ਧੂੜ ਜੱਟ ਨੇ ਚਟਾਈ ਹੋਈ ਆ। ਉਹ ਜਿਨ੍ਹਾਂ ਨੂੰ ਤੂੰ ਟੌਪ ਦੇ ਸ਼ਿਕਾਰੀ ਦੱਸਦੀ, ਗੈਂਗ ਭਾਰੀ ਦੱਸਦੀ ਨੀ, ਧੂੜ ਯਾਰ ਨੇ ਚਟਾਈ ਹੋਈ ਆ।
ਤੂੰ ਜਵਾਕ ਦੀ ਬਾਂਹ ਨਾ ਕੱਢ ਦੀਂ। ਇਹ ਇੰਸਟਾ ਦੇ ਵੱਡੇ ਵੱਡੇ ਬਦਮਾਸ਼ਾਂ ਨੂੰ ਡਰਾਊ ਹੀ ਲੱਗਦਾ। ਸਾਲਾ ਪੰਪ ਵੀ ਕੁੱਤੀ ਚੀਜ਼ ਆ।
ਇੱਕ ਤਾੜੀ ਜੋੜੀ ਦੇ ਨਾਂ ਤੇ ਸਾਰੇ ਜਾਣੇ, ਜਿਹਦੇ ਜਿਹਦੇ ਹੱਥ 'ਚ ਪੈਗ ਆ ਉਹ ਨਾ ਮਾਰਿਓ, ਬਾਕੀ।
ਓ ਜੁਗ ਜੁਗ ਜੀ ਸੋਹਣਿਆ।
ਕਰਦਾ ਕਿਸਾਨਾਂ ਨਾਲ ਗੱਲਬਾਤ, MSP ਦੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਸਕੂਲ ਬੰਦ ਕਰਨੇ ਆ। ਬਾਕੀ 90 ਤੋਂ 94 ਵਾਲੇ ਆ ਜਿਹੜੇ, ਉਹ ਆਪਣੇ ਚਪੇੜਾਂ ਮਾਰੋ ਤੇ ਆਪਾਂ ਠੰਡ ਵਿੱਚ ਪੱਠੇ ਵੱਢੀ ਚੱਲੀਏ।
ਛੱਡਤਾ ਮੈਨੂੰ, ਆ ਗਿਆ ਸਵਾਦ, ਮਿਲ ਗਿਆ ਸਕੂਨ। ਚੱਲ ਕੋਈ ਨਾ ਪੁੱਤ, ਤੂੰ ਵੀ ਸੁਣ। ਹਰ ਸਾਹ ਨਾਲ ਯਾਦ ਤੈਨੂੰ ਕਰਦੇ ਰਹੇ, ਕੋਈ ਸਾਡੇ ਵਾਂਗ ਕਰੂਗਾ ਤਾਂ ਪਤਾ ਲੱਗੂਗਾ। ਦਿਲ ਨਾਲ ਲਾਰੇ ਵੇ ਤੂੰ ਲਾਉਣ ਵਾਲਿਆ, ਦਿਲ ਤੇਰਾ ਜਦੋਂ ਟੁੱਟੂਗਾ ਤਾਂ। ਲਾਰੇ ਵੇ ਤੂੰ ਲਾਉਣ ਵਾਲਿਆ, ਦਿਲ ਤੇਰਾ ਜਦੋਂ ਟੁੱਟੂਗਾ ਤਾਂ।
ਸਵਾਦ ਆ ਗਿਆ ਤੇਰੀ ਰੀਲ ਦੇਖ ਕੇ, ਅਸੀਂ ਤੇ ਮੁੰਡਿਆਂ ਨੂੰ ਕੋਸੀ ਜਾਂਦੇ ਸੀ, ਰੋਜ਼ ਨਵੀਂ ਆਈਟਮ ਦੇਖਦੇ ਆ, ਤੈਨੂੰ ਦੇਖ ਕੇ ਮੁੰਡੇ ਪ੍ਰਾਊਡ ਫੀਲ ਕਰਦੇ ਆ।
ਕੋਈ ਇਹਨੂੰ ਫਿਲਟਰ ਬਾਰੇ ਦੱਸੋ ਯਾਰ, ਇੱਧਰ ਨਿਆਣਾ ਡਰ ਗਿਆ। ਪੱਕਾ ਉਹਨੂੰ ਦੰਦ ਮਾਰੇ ਤਿੱਖੇ ਜਾਂ ਉਹਨੇ ਛੱਡਿਆ ਤੈਨੂੰ?
ਮੁੱਲ ਲੱਗੇ ਤੇਰੇ ਪਿੰਡ ਗੇੜਾ, ਛੱਡਾਂ ਦਿਨ ਕਿਹੜਾ ਕਿ ਦਿਲ ਜਿਹਾ ਲੱਗਦਾ ਨੀ। ਅੱਖਾਂ ਨਾਲ ਲਿਖਦੀ ਜਦੋਂ ਨੀ ਦਿਖਦੀ ਹੋਗੀ ਕੋਈ ਭੁੱਲ ਲੱਗੇ। ਜਦੋਂ ਤੂੰ ਹੱਸਦੀ ਦਿਲਾਂ ਵਿੱਚ ਧੱਸਦੀ ਜਾਨ ਕੱਢ ਲੈਨੀ ਐ। ਸੋਹਣੀ ਸੋਹਣੀ ਏ ਪੱਟ ਹੋਣੀ ਕੁਦਰਤ।
ਬਕਰੀਦ ਨੂੰ ਬਾਹਰ ਨਾ ਨਿਕਲੀਂ, ਕੋਈ ਸਸਤੇ ਰੇਟ 'ਚ ਵੇਚ ਦੂ ਤੈਨੂੰ। ਬਾਈ 2 ਮਿੰਟ ਮੂੰਹ ਦਈਂ, ਤਾਰਾਂ ਛੱਲਣੀਆਂ ਸੀ। ਭੈਣ ਚੋਦ, ਮੈਂ ਐਡਾ ਮੂੰਹ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ। ਆਹ ਨੱਕ ਦੇ ਅਗਲੇ ਬਰਾਂਡੇ ਡਿੱਗ ਪਿਆ ਈ।
ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੌਰਾਹੇ ਤੇ, ਜਿਹੜੇ ਸੀ ਚੌਰਾਹੇ ਤੇ ਗਿਆ ਸਾਨੂੰ ਛੱਡ ਕੇ। ਜਾਂਦੀ ਵਾਰੀ ਪਿੱਠ ਵੀ ਘੁਮਾ ਕੇ ਪਿੱਛੇ ਤੱਕਿਆ ਨਾ, ਖੜ੍ਹੇ ਰਹੇ ਲਾ ਕੇ ਆਸਾਂ ਅੱਖੀਆਂ ਨੂੰ ਅੱਡ ਕੇ।
ਫਰਨੈਲ ਨਾਲ ਗਰਾਰੇ ਕਰ ਗੁੱਡੀਏ। ਸ਼ੁਕਰ ਕਰ ਚੁਰਾਹੇ ਤੇ ਛੱਡ ਗਿਆ, ਬਣਦਾ ਤਾਂ ਖੂਹ 'ਚ ਧੱਕਾ ਸੀ। ਪਿੱਠ ਘੁਮਾਉਣ ਜੋਗਾ ਕਿਤੇ ਛੱਡਿਆ ਉਹਨੂੰ, ਕੰਨ 'ਚ ਰੂੰ ਪਾ ਕੇ ਬੈਠਾ ਹੋਣਾ ਵਿਚਾਰਾ ਕਿਸੇ ਖੂੰਜੇ 'ਚ। ਭੈਣ ਕੱਢਤੀ ਸਾਰੇ ਗਾਣੇ ਦੀ।
ਸੱਚ ਦੱਸ ਦੇ ਹਿੱਕ ਤੇ ਗੱਭਰੂ ਦੇ ਸਿਰ ਰੱਖ ਕੇ ਸੌਣਾ ਚਾਹੁੰਦੀ ਨੀ।
ਮੁਸ਼ਕਿਲ ਨਾਲ ਮਿਲਿਆ ਏ ਮੈਨੂੰ, ਮੈਂ ਤੈਨੂੰ ਖੋਣਾ ਚਾਹੁੰਦੀ ਨਹੀਂ। ਮੁਸ਼ਕਿਲ ਨਾਲ ਮਿਲਿਆ ਏ।
ਹਰੀਕੇ ਵਾਲਿਆਂ ਨੇ ਪਾਣੀ ਰੋਕਤਾ, ਕਹਿੰਦੇ ਛੜੇ ਕੁਆਰੇ ਸੁੱਕੇ ਨਹੀਂ ਜਾਣ ਦੇਣੇ ਜਹਾਜ਼ ਚੋਂ। ਰੇਟ ਤਾਂ ਭਰਾ 700 ਹੀ ਹੋਣਾ। ਬਾਈ ਕੋਈ ਵਧੀਆ ਜਿਹਾ ਬਾਬੇ ਦਾ ਨੰਬਰ ਦਿਓ ਹਾਂ, ਇਹਨਾਂ ਦੇ ਟੂਣਾ। ਮੈਂ ਚੱਲਿਆ ਹਰੀਕੇ ਹੈੱਡ ਤੋਂ ਛਾਲ ਮਾਰਨ।